ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਸਿਖਲਾਈ ਕੈਂਪ ਖਾਲਸਾ ਹੈਰੀਟੇਜ ਫਗਵਾੜਾ ਵੱਲੋਂ ਫਗਵਾੜੇ ਇਲਾਕੇ ਵਿੱਚ ਚਾਰ ਜਗ੍ਹਾ ਕੈਂਪ ਚੱਲ ਰਹੇ ਜੀ। ਰਾਣੀਪੁਰ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ, ਜਗਜੀਤਪੁਰ ਗੁਰਦੁਆਰਾ ਸਾਹਿਬ ਨਾਨਕਸਰ ਸਾਹਿਬ, ਫਗਵਾੜਾ ਗੁਰਦੁਆਰਾ ਸੁਖਚੈਨ ਸਾਹਿਬ ਤੇ ਦੂਜਾ ਫਗਵਾੜੇ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿਖੇ। ਕੈਂਪ ਦਾ ਟਾਈਮ ਹੈਗਾ ਜੀ ਸਵੇਰੇ 8:30 ਤੋਂ ਲੈ ਕੇ ਦੁਪਹਿਰ 8:30 ਤੋਂ ਲੈ ਕੇ 11:30 ਵਜੇ ਤਾਈਂ। ਇਹ ਕੈਂਪ 9 ਜੂਨ ਤੋਂ ਲੈ ਕੇ 29 ਜੂਨ ਤੱਕ ਕੈਂਪ ਚੱਲਣੇ ਨੇ, ਜਿਸ ਵਿੱਚ ਬੱਚਿਆਂ ਨੂੰ ਗੁਰਮਤਿ ਦੀ ਸੰਥਿਆ, ਕੀਰਤਨ ਦੀ ਸਿਖਲਾਈ, ਸ਼ਸਤਰ ਵਿੱਦਿਆ ਅਤੇ ਦਸਤਾਰ ਦੀ ਸਿਖਲਾਈ ਦਿੱਤੀ ਜਾਵੇਗੀ। ਲਾਸਟ ਵਾਲੇ ਦਿਨ ਬੱਚਿਆਂ ਦੇ ਪੇਪਰ ਲਏ ਜਾਣਗੇ, ਜਿਸ ਵਿੱਚ ਬਾਜਾ, ਤਬਲਾ ਅਤੇ ਸਾਈਕਲ ਵੰਡੇ ਜਾਣਗੇ। ਤੇ 18 ਜੂਨ ਨੂੰ ਦਸਤਾਰ ਮਾਰਚ ਫਗਵਾੜੇ ਵਿਖੇ ਕੱਢਿਆ ਜਾ ਰਿਹਾ ਹੈ। ਅਜਨੋਹੇ ਤੋਂ ਗੁਰਮਤਿ ਸਿਖਲਾਈ ਕੈਂਪ ਜਗਦੀਸ਼ਪੁਰ ਵਾਸਤੇ ਬੱਚੇ ਬੱਸੇ ਬੈਠਣ ਲੱਗੇ ਨੇ ਜੀ। ਪਿੰਡ ਪਾਂਸਟਾ ਤੋਂ ਵੀ ਬੱਚੇ ਗੁਰਮਤਿ ਕਲਾਸ ਵਾਸਤੇ ਜਾਣ ਲਈ ਬੱਸ ਵਿੱਚ ਬੈਠਣ ਲੱਗੇ ਜੀ। ਟੈਂਪੂ ਟਰੈਵਲ ਵਾ ਤੇ ਬੱਚੇ ਜ਼ਿਆਦਾ ਹੋ ਗਏ ਤੇ ਕੱਲ੍ਹ ਤੋਂ ਬੱਸ ਆਵੇਗੀ ਜੀ। ਪਿੰਡ ਨਰੂੜ ਤੋਂ ਵੀ ਬੱਚੇ ਗੁਰਮਤਿ ਦੀ ਕਲਾਸ ਅਟੈਂਡ ਕਰਨ ਵਾਸਤੇ ਪਹੁੰਚੇ ਨੇ ਤੇ ਟਰੈਵਲ ਵਿੱਚ ਬੈਠਣ ਲੱਗੇ ਨੇ ਜੀ। ਜੀ ਅੱਜ ਪਹਿਲਾ ਦਿਨ ਹੋਇਆ ਤੇ ਲੋੜ ਅਨੁਸਾਰ ਦੇਖਾਂਗੇ, ਜੇ ਮਿੰਨੀ ਬੱਸ ਦੀ ਲੋੜ ਪਈ ਤਾਂ ਫਿਰ ਮਿੰਨੀ ਬੱਸ ਆਇਆ ਕਰੂਗੀ ਬੱਚਿਆਂ ਨੂੰ ਲੈਣ ਵਾਸਤੇ। ਪਿੰਡ ਨਰੂੜ, ਗੁਰੂ ਨਾਨਕ ਚਿਲਡਰਨ ਫੈਂਸੀ ਲੈਬੋਰਟਰੀ ਲਾਗਿਓਂ। ਬੋਲੇ ਸੋ ਨਿਹਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਪਿੰਡ ਜਗਜੀਤਪੁਰ ਵਿਖੇ ਇੱਥੇ ਕਲਾਸਾਂ ਚੱਲਣੀਆਂ ਨੇ। ਬੱਚੇ ਪਹੁੰਚ ਚੁੱਕੇ ਨੇ ਜੀ।